ਦਿਕਣੋਂ ਹਟ ਗਿਆ ਸਿਰ ਚ ਸੱਟ ਲੱਗੀ ਸੀ ਅੱਜ ਤੋਂ 20 ਸਾਲ ਪਹਿਲਾਂ 25 ਸਾਲ ਹੁਣ ਧਰਮ ਪਤਨੀ ਵੀ ਚੱਲ ਬਸੀ ਹੁਣ ਇਕੱਲਾ ਹੀ ਲਵਾਰ ਸਾਲ ਤੇ ਉਸੇ ਮੰਦਰ ਤੇ ਵਿੱਚ ਜਿੱਥੇ ਲੋਕ ਦੁਆਵਾਂ ਮੰਗਣ ਆਉਂਦੇ ਸੀ ਉਸੇ ਮੰਦਰ ਦੇ ਵਿੱਚ ਅਸ਼ਵਨੀ ਪਿਆ ਵਿੱਚ ਹੀ ਲੈਟਰਨ ਬਾਥਰੂਮ ਕਰ ਰਿਆ ਸੀ ਅੱਜ ਤੋਂ 4 ਕਿ ਮਹੀਨੇ ਪਹਿਲਾਂ ਅਸ਼ਵਨੀ ਦੇ ਛੋਟੇ ਭਰਾ ਨੂੰ ਰਮੇਸ਼ ਸ਼ਰਮਾ ਨੂੰ ਧਰਮਕੋਟ ਸ਼ਹਿਰ ਦੇ ਬਾਹਰਲੇ ਪਾਸੇ ਨਹਿਰ ਦੇ ਕੰਢੇ ਇੱਕ ਝੁੱਗੀ 'ਚ ਪਏ ਨੂੰ ਲੈ ਕੇ ਆਏ ਜਿੱਥੇ ਅਧਰੰਗ ਦੀ ਪ੍ਰੋਬਲਮ ਦੇ ਕਰਕੇ ਝੁੱਗੀ ਚ ਪਿਆ ਰਮੇਸ਼ ਨਰਕ ਕੱਟ ਰਿਆ ਸੀ ਉਸੇ ਦਿਨ ਹੀ ਸਾਨੂੰ ਪਤਾ ਲੱਗਿਆ ਵੀ ਰਮੇਸ਼ ਦਾ ਇੱਕ ਭਰਾ ਵੀ ਆ ਵੀ ਉਹ ਮੰਦਰ ਦੇ ਵਿੱਚ ਪਿਆ ਉਹ ਵੀ ਨਰਕ ਹੀ ਕੱਟ ਰਿਹਾ ਤੇ ਉੱਥੋਂ ਜਾ ਕੇ ਜਦੋਂ ਅਸ਼ਵਨੀ ਨੂੰ ਲੈਣ ਗਏ ਹਾਲਾਤ ਦੇਖੇ ਉਸ ਮੰਦਰ ਦੇ ਵਿੱਚ ਜਿੱਥੇ ਘੰਟੀਆਂ ਨੂੰ ਖੜਕਾਉਂਦੇ ਸੀ ਲੋਕ ਆ ਕੇ ਉੱਥੇ ਹੁਣ ਅਸ਼ਵਨੀ ਜੀ ਕੋਈ ਨਹੀਂ ਸੀ ਦਸਤਿਕਾਲ ਆਹ ਕੌਣ ਬੈਠਾ ਤੁਹਾਡੇ ਕੋਲੇ ਆਹ ਗੱਲ ਕਰੋ ਇੱਧਰ ਇਧਰੇ ਪਾਸੇ ਆ ਪਾਸੇ ਆ ਕੌਣ ਰਮੇਸ਼ੇ ਕੌਣ ਹੈ ਰਮੇਸ਼ ਕੌਣ ਹੈ ਪਤਾ ਜੀ ਹੈ ਤੰਦਾ ਜੀ ਅਸ਼ਵਨੀ ਆ ਅਸ਼ਵਨੀ ਇਧਰ ਦੇਖ ਦੇ ਵੱਲ ਮੂੰਹ ਘੁਮਾ ਇਧਰ ਨੂੰ ਮੂੰਹ ਘੁਮਾ ਹੋਰ ਹੋਰ ਮੂੰਹ ਘੁਮਾ ਥੋੜਾ ਜਿਹਾ ਹਾਂ ਦੱਸ ਰਮੇਸ਼ ਕੌਣ ਹੈ ਅਸ਼ਵਨੀ ਹੈ ਨਾ ਪਛਾਣ ਲੈ ਤੂੰ ਕੌਣ ਆਹੇ ਤੇਰਾ ਕੀ ਲੱਗਦਾ ਮੈਂ ਛੋਟਾ ਭਾਈ ਤੇਰਾ ਭਰਾ ਵਾ ਵੱਡਾ ਕਿ ਛੋਟਾ ਰਮੇਸ਼ ਰਮੇਸ਼ ਛੋਟਾ ਛੋਟਾ ਤੂੰ ਛੋਟਾ ਵਾ ਕੀ ਆਕਸਮਤ ਦੇ ਦੌਰ ਆ ਜੀ ਕੀ ਆ ਮੁਕੱਦਰਾਂ ਦੀ ਖੇਡ ਆ ਦੋਨੋਂ ਪੁਜਾਰੀ ਦੇ ਪੁੱਤ ਆ ਬੜੇ ਇੱਕ ਉੱਚ ਕੋਟੀ ਦੇ ਪੰਡਤ ਜੀ ਦੇ ਬੇਟੇ ਨੇ ਦੋਨੋਂ 130 ਸਾਲਾਂ ਦਾ ਇਹਨਾਂ ਦਾ ਇਤਿਹਾਸ ਜਿਹੜਾ ਧਰਮਕੋਟ ਸ਼ਹਿਰ ਦੇ ਵਿੱਚ 메ਨ ਬਾਜ਼ਾਰ ਦੇ ਵਿੱਚ ਰਾਧਾ ਕ੍ਰਿਸ਼ਨ ਮੰਦਿਰ ਦੇ ਨਾਂ ਤੇ ਉੱਥੇ ਮੂੰਹੋਂ ਬੋਲਦਾ ਆਪ ਉੱਥੇ ਮੰਦਿਰ ਦੇ ਵਿੱਚ ਮੂਰਤੀਆਂ ਜਿੱਥੇ ਹਰ ਟਾਈਮ ਘੰਟੀਆਂ ਵੱਜਦੀਆਂ ਸੀ ਹਰ ਟਾਈਮ ਪੂਜਾ ਹੁੰਦੀ ਸੀ ਜਨਮ ਅਸ਼ਟਮੀ ਤੇ ਇਲਾਕੇ ਦਾ ਇਕੱਠ ਹੁੰਦਾ ਸੀ ਦੁਨੀਆ ਮੰਦੀ ਸੀ ਪੰਡਿਤ ਜਗਨਨਾਰਜ ਜੀ ਨੂੰ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ ਉਹਨਾਂ ਨੇ ਆਪਣੇ ਦੋਨਾਂ ਪੁੱਤਰਾਂ ਨੂੰ ਪਾਲਿਆ ਪੜ੍ਹਾਇਆ ਲਿਖਾਇਆ ਵੀ ਵਧੀਆ ਉੱਚ ਵਿੱਦਿਆ ਦਿੱਤੀ ਆਸ਼ਵਨੀ ਜੀ ਆਰ ਜੀ ਵਿਆਦ ਦੇ ਡਾਕਟਰ ਵੀ ਰਹੇ ਤੇ ਪੰਡਿਤ ਜੀ ਨੇ ਹੱਥ ਵੀ ਦੇਖਦੇ ਨੇ ਜੋਤਸੀ ਵੀ ਨੇਮਾ ਵਧੀਆ ਮਹਾਰਥੀ ਨੇ ਤੇ ਇਦਾਂ ਹੀ ਰਮੇਸ਼ ਜੀ ਮਿਊਜ਼ਿਕ ਦੇ ਵਿੱਚ ਗਏ ਇਹ ਜਿਹੜੇ ਮਿਊਜ਼ਿਕ ਤੇ ਕੀਬੋਰਡ ਵਜਾਉਂਦੇ ਹੁੰਦੇ ਆ ਵੱਡੇ ਵੱਡੇ ਸਿੰਗਰਾਂ ਨਾਲ ਜਿਨ੍ਹਾਂ ਦੇ ਨਾਮ ਲੈ ਲਈਏ ਪੁਰਾਣੇ ਦੁਗਾਣੇ ਗਾਉਣ ਵਾਲੇ ਮੁਹੰਮਦ ਸਦੀਕ ਹੋਣੀ ਸ੍ਰਿੰਦਰ ਚਿੰਦਾ ਚਮਕੀਲਾ ਜੀ ਦਾ ਵੀ ਨਾਮ ਲਾਉਂ ਦਲਸ਼ਾਦ ਅਖਤਰ ਉਹਨਾਂ ਸਾਰਿਆਂ ਦੇ ਨਾਲ ਸਟੇਜ ਦੇ ਉੱਤੇ ਪਰਫਾਰਮੈਂਸ ਕਰੀ ਇਸ ਵੀਰ ਪਿਤਾ ਜੀ ਦੀ ਡੈਥ ਹੋ ਗਈ ਮੰਦਰ ਨੂੰ ਸੰਭਾਲਣ ਲੱਗਿਆ ਅਸ਼wini ਜੀ ਅਸ਼wini ਜੀ ਦਾ ਵਿਆਹ ਹੋਇਆ ਸੀ ਦੋ ਬੱਚੇ ਇੱਕ ਬੇਟੀ ਇੱਕ ਬੇਟਾ ਅੱਜ ਬੇਟੀ ਆਸਟ੍ਰੇਲੀਆ ਦੇ ਵਿੱਚ ਆ ਬੇਟਾ ਦਲੰਦਰ ਕਿਸੇ ਕੰਪਨੀ 'ਚ ਜੌਬ ਕਰਦਾ। ਪੁੱਤ-ਪੁੱਤਿਆਂ ਵਾਲਾ, ਦੋਤੇ-ਦੋਤੀਆਂ ਵਾਲਾ ਵਾ ਬਾਈ ਅਸ਼ਵਨੀ ਪਰ ਅੱਖਾਂ ਤੋਂ ਅੰਨਾ ਹੋ ਗਿਆ, ਦਿਖਣੋਂ ਹਟ ਗਿਆ। ਸਿਰ 'ਚ ਸੱਟ ਲੱਗੀ ਸੀ ਅੱਜ ਤੋਂ 20 ਸਾਲ ਪਹਿਲਾਂ 25 ਸਾਲ। ਹੁਣ ਧਰਮ ਪਤਨੀ ਵੀ ਚੱਲ ਪਸੀ, ਹੁਣ ਇਕੱਲਾ ਹੀ ਲਿਵਾਰ ਸਾਲ ਤੇ ਉਸੇ ਮੰਦਰ ਤੇ ਵਿੱਚ ਜਿੱਥੇ ਲੋਕ ਦੁਆਵਾਂ ਮੰਗਣ ਆਉਂਦੇ ਸੀ, ਜਿੱਥੇ ਲੋਕ ਆਪਣੇ ਦੁੱਖ ਦੁੱਖ ਦੀ ਥਾਂ ਤੇ ਸੁੱਖ ਮੰਗਣ ਆਉਂਦੇ ਸੀ। ਉਸੇ ਮੰਦਰ ਦੇ ਵਿੱਚ ਅਸ਼ਵਨੀ ਪਿਆ ਵਿੱਚ ਹੀ ਲੈਟਰਨ ਬਾਥਰੂਮ ਕਰ ਰਿਹਾ ਸੀ ਅੱਜ ਤੋਂ 4 ਕੁ ਮਹੀਨੇ ਪਹਿਲਾਂ ਅਸ਼ਵਨੀ ਦੇ ਛੋਟੇ ਭਰਾ ਨੂੰ ਰਮੇਸ਼ ਸ਼ਰਮਾ ਨੂੰ ਧਰਮਕੋਟ ਸ਼ਹਿਰ ਦੇ ਬਾਹਰਲੇ ਪਾਸੇ ਨਹਿਰ ਦੇ ਕੰਢੇ ਇੱਕ ਝੁੱਗੀ 'ਚ ਪਏ ਨੂੰ ਲੈ ਕੇ ਆਏ ਜਿੱਥੇ ਅਧਰੰਗ ਦੀ ਪ੍ਰੋਬਲਮ ਦੇ ਕਰਕੇ ਝੁੱਗੀ 'ਚ ਪਿਆ ਰਮੇਸ਼ ਨਰਕ ਘਟ ਰਿਹਾ ਸੀ ਉਸੇ ਦਿਨ ਹੀ ਸਾਨੂੰ ਪਤਾ ਲੱਗਿਆ ਵੀ ਰਮੇਸ਼ ਦਾ ਇੱਕ ਭਰਾ ਵੀ ਆ ਵੀ ਉਹ ਮੰਦਰ ਦੇ ਵਿੱਚ ਪਿਆ ਉਹ ਵੀ ਨਰਕੀ ਘਟ ਰਿਹਾ ਉੱਥੋਂ ਜਾ ਕੇ ਜਦੋਂ ਅਸ਼ਵਨੀ ਨੂੰ ਲੈਣ ਗਏ ਹਾਲਾਤ ਦੇਖੇ ਉਸ ਮੰਦਰ ਦੇ ਵਿੱਚ ਜਿੱਥੇ ਘੰਟੀਆਂ ਨੂੰ ਖੜਕਾਉਂਦੇ ਸੀ ਲੋਕ ਆ ਕੇ ਉੱਥੇ ਹੁਣ ਕੋਈ ਨਹੀਂ ਸੀ ਇਕੱਲਾ ਅਸ਼ਵਨੀ ਪਿਆ ਸੀ ਧੰਨਵਾਦ ਆ ਕੁਝ ਦੋ ਚਾਰ ਲੋਕ ਜਿਹੜੇ ਅਸ਼ਵਨੀ ਨੂੰ ਪ੍ਰਸ਼ਾਦਾ ਪਾਣੀ ਦਿੰਦੇ ਸੀਗੇ ਜਿੰਨਾ ਕਰਕੇ ਅਸ਼ਵਨੀ ਜਿਉਂਦਾ ਸੀ ਅਸ਼ਵਨੀ ਦਾ ਪੁੱਤ ਵੀ ਨਹੀਂ ਆਉਂਦਾ ਸੀ ਕਹਿੰਦੇ ਜ਼ਮੀਨ ਜਾਇਦਾਦ ਸਾਰਾ ਕੁਝ ਨਾਂ ਕਰਾ ਕੇ ਲੈ ਗਿਆ ਕਾਗਜ਼ਾਂ ਪੱਤਰਾਂ ਤੇ ਸਾਇਨ ਕਰਾ ਕੇ ਪਰ ਕੋਇਆ ਨੂੰ ਸਾਹਮਣੇ ਵਾਸਤੇ ਅੱਗੇ ਕੋਈ ਨਹੀਂ ਸੀ ਆਉਂਦਾ ਚਾਚੇ ਤਾਏ ਮਾਮੇ ਮਾਸੀਆਂ ਭੂਆ ਨਾਨਕੇ ਦਾਦਕੇ ਕਿੱਡਾ ਕੁੰਬਾ ਹੁੰਦਾ ਇਨਸਾਨ ਦਾ ਭਾਈ ਕੋਈ ਇਨਸਾਨ ਕਿਤੇ ਅਸਮਾਨ ਤੋਂ ਨਹੀਂ ਡਿੱਗਦਾ ਇਹਨਾਂ ਦੋਨਾਂ ਭਰਾਵਾਂ ਦੇ ਵੀ ਅੱਜ ਮਜ਼ਬੂਤੀ ਦੇ ਨਾਲ ਫੜੇ ਹੋਏ ਹੱਥ ਘੁੱਟ ਕੇ ਇੱਕ ਦੂਜੇ ਦੀਆਂ ਫੜੀਆਂ ਹੋਈਆਂ ਉਂਗਲਾਂ ਦਰਸਾਉਂਦੀਆਂ ਵੀ ਖੂਨ ਹਜੇ ਵੀ ਖਿੱਚ ਕਰਦਾ ਪਰ ਪਤਾ ਨਹੀਂ ਅੱਜ ਖੂਨ ਚਿੱਟਾ ਕਿਉਂ ਹੋਣ ਲੱਗ ਗਿਆ ਪਤਾ ਨਹੀਂ ਅੱਜ ਇਨਸਾਨੀ ਰਿਸ਼ਤੇ ਆ ਜਿਹੜੇ ਉਹਨਾਂ ਦੀਆਂ ਕਦਰਾਂ ਕੀਮਤਾਂ ਕਿਉਂ ਮਰਦੀਆਂ ਜਾ ਰਹੀਆਂ ਕਿਉਂ ਨਿਘਾਰ ਆ ਰਿਹਾ ਇੰਨਾ ਵੱਡਾ ਸਾਡੇ ਸਮਾਜ ਦੇ ਵਿੱਚ ਅੱਜ ਸਾਨੂੰ ਅਸੀਂ ਵਿੜਪਾਗੇ ਆ ਇਹਨਾਂ ਜਗਨਨਾਥ ਜੀ ਦੇ ਉਸ ਇੱਕ ਪਹੁੰਚੀ ਹੋਈ ਸ਼ਖਸੀਅਤ ਦੇ ਦੋਨਾਂ ਪੁੱਤਰਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਧਰਮਕੋਟ ਸ਼ਹਿਰ ਦੇ ਵਿੱਚੋਂ ਮੋਗੇ ਜ਼ਿਲ੍ਹੇ ਤੋਂ ਕਿਉਂ ਨਹੀਂ ਅਸ਼ਵਨੀ ਥੱਲੇ ਨਹੀਂ ਬਹਿਣਾ ਬਾਈ ਕੁਰਸੀ ਤੇ ਬਹਿਣਾ ਵਾ ਕੁਰਸੀ ਤੇ ਲੈ ਲੈ ਜੋ ਤੇ ਅਸ਼ਵਨੀ ਦਾ ਬਾਈ ਦਾ ਇਲਾਕਾ ਉੱਥੇ ਦੱਸਦਾ ਸੀ ਵੀ ਇਲਾਕਾ ਇੱਜ਼ਤ ਕਰਦਾ ਸੀ ਜਦੋਂ ਇਹ ਡਾਕਟਰ ਦੀ ਪ੍ਰੈਕਟਿਸ ਕਰਦੇ ਸੀ ਤੇ ਜੋਤਸ਼ੀ ਸੀ ਨਾਲ ਡਾਕਟਰ ਪ੍ਰਥਵੀ ਰਾਜ ਗੁਪਤਾ ਹਾਂਜੀ ਅਸ਼ੇ ਰਾ ਗੁਰਤਾ ਸੀਗਾ ਡਾਕਟਰ ਪ੍ਰਥਵੀ ਰਾਜ ਗੁਪਤਾ ਅਸ਼ਵਨੀ ਜੀ ਤੁਸੀਂ ਕਿੱਥੋਂ ਸਿੱਖਿਆ ਸੀ ਕੰਮ ਮੈਂ ਦੋ ਥਾਂ ਤੋਂ ਦੋ ਥਾਂਵਾਂ ਤੋਂ ਸਿੱਖਿਆ ਸੀ ਡਾਕਟਰ ਕਿੱਸ ਗੱਲ ਹਾਂਜੀ ਇੱਕ ਕੀ ਗਏ ਕੱਸੀ ਰਾਤ ਤੋਂ ਤਾਂ ਪਤੀ ਜੀ ਗੋਪਤ ਜੀ ਤੋਂ ਤੇ ਜੋਤਸ਼ ਦਾ ਵੀ ਕੰਮ ਸਾਰਾ ਜਾਣਦੇ ਹੀ ਤੁਸੀਂ ਸਾਹਿਬ ਅੱਛਾ ਜੀ ਤੇ ਤੁਸੀਂ ਆਪਣੀ ਕੁੰਡਲੀ ਨਹੀਂ ਦੇਖੀ ਸੀ ਕਦੇ ਦੇਖੀ ਸੀ ਭਰਾ ਫਿਰ ਤੁਹਾਨੂੰ ਨਹੀਂ ਪਤਾ ਲੱਗਿਆ ਵੀ ਤੁਹਾਡੀ ਆਪਾ ਨਹੀਂ ਕੀਤਾ ਕੋਈ ਆਪਣਾ ਕੀਤਾ ਸੀ ਬਹੁਤ ਰੋਟਾ ਰੋਟਾ ਬੰਗਾ ਲਿਆ ਹੋਇਆ ਨਹੀਂ ਕੋਈ ਹੱਲ ਨਾ ਹੱਲ ਹੈ ਤਾਂ ਨਹੀਂ ਜਾਗ ਕੰਮ ਹਾਂਜੀ ਤਾਂ ਨਹੀਂ ਜਾਗਤਾ ਸਭ ਨੂੰ ਜਵਾਬ ਦੇਤਾ ਹਾਂ ਹਾਂ ਕੋਈ ਗ੍ਰਹਿ ਮਾਰੇ ਸੀਗੇ ਗ੍ਰਹਿ ਚਾਲ ਮਾਰੇ ਸੀ ਗ੍ਰਹਿ ਚਾਲ ਮਾਰੀ ਸੀ ਸ਼ਨੀ ਦੀ ਮਹਾਂ ਦਾਛਾ ਸੀ ਸ਼ਨੀ ਦੀ ਮਹਾਂ ਦਾਛਾ ਸੀ ਆਹ ਤੇ ਬੈਠੇ ਨੇ ਤੇ ਇਹਦੀ ਰਮੇਸ਼ ਦੇ ਇਹਦਾ ਵੀ ਹੱਥ ਪਹਿਣਾ ਸੀ ਤੁਸੀਂ ਲਾਲ ਕਿਤਾਬ ਤੋਂ ਦੇਖਦੇ ਕਰਦੇ ਹੋ ਲਾਲ ਕਿਤਾਬ ਪੜ੍ਹੀ ਹੋਈ ਹੈ ਲਾਲ ਕਿਤਾਬ ਬੜੀ ਜਿਹੜੀ ਜੋਤਿ ਸ਼ਿਵਧਿਆ ਦਾ ਕੰਮ ਕਰਦਾ ਜੋਤਿ ਸ਼ਿਵਧਿਆ ਦਾ ਵੀ ਕੰਮ ਕਰਦੇ ਲਾਲ ਕਿਤਾਬ ਜ਼ਿਆਦਾ ਪੜ੍ਹੀ ਲਾਲ ਕਿਤਾਬ ਜ਼ਿਆਦਾ ਪੜ੍ਹੀ ਹੈ ਇਹ ਤਾਂ ਵਿਆਹ ਹੋਇਆ ਸੀ ਰਮੇਸ਼ ਦਾ ਹਾਂ ਇਹਦੇ ਬੱਚੇ ਹੈਗੇ ਆ ਨਹੀਂ ਨਾ ਹੋਇਆ ਵਰਗੇ ਹਾਂ ਤਾਂ ਹੈਗੇ ਉਹ ਨਹੀਂ ਨਾ ਹੋਇਆ ਵਰਗੇ ਨਾ ਹੋਇਆ ਬੱਦ ਖਤਮ ਆ ਇੱਕ ਆ ਅੱਜ ਬਹੁਤ ਡਾਇਲੌਗ ਸੁਣਦੇ ਆ ਅਸੀਂ ਭੈਣ ਭਰਾ ਤਾਂ ਹੈਗੇ ਨਾ ਹੋਇਆ ਵਰਗੇ ਆ ਮਾਂ ਪਿਓ ਤਾਂ ਹੈਗੇ ਨਾ ਹੋਇਆ ਵਰਗੇ ਆ ਧੀਆਂ ਪੁੱਤ ਤਾਂ ਹੈਗੇ ਨਾ ਹੋਇਆ ਵਰਗੇ ਆ ਕੈਸੀ ਵੀ ਡੰਬਨਾ ਵੀ ਹੈਗੇ ਆ ਪਰ ਨਾ ਹੋਇਆ ਵਰਗੇ ਆ ਆ ਜਸ਼ਨਜੀਤ ਦੇ ਵੀ ਪੁੱਤ ਤੇ ਧੀ ਹੈਗੇ ਆ ਪਰ ਨਾ ਹੋਇਆ ਵਰਗੇ ਨਹੀਂ ਤਾਂ ਇਹ ਨਰਕ ਕਿਉਂ ਘਟਦਾ ਉਸ ਪਵਿੱਤਰ ਜਗ੍ਹਾ ਤੇ ਜਿੱਥੇ ਲੋਕ ਆ ਕੇ ਮੱਥਾ ਟੇਕਦੇ ਸੀ ਉਸ ਜਗ੍ਹਾ ਦੇ ਉੱਤੇ ਮਲਮੂਤਰ ਦੇ ਵਿੱਚ ਲੱਥਪੱਥ ਪਿਆਸ਼ ਵੀ ਆਪਣੀ ਜ਼ਿੰਦਗੀ ਦੇ ਉਹ ਨਰਕ ਵਰਗੇ ਦਿਨ ਕੱਟ ਰਿਆ ਸੀ ਆਪਾਂ ਕਹਿੰਦੇ ਰਹੇ ਹਾਂ ਕਿ ਹਾਲ ਪੜ ਬਸ ਅਰਦਾਸ ਕਰਿਓ ਅਸੀਂ ਇਹਨਾਂ ਦੋਨਾਂ ਭਰਾਵਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ ਇਹਨਾਂ ਦੀ ਸੇਵਾ ਕਰ ਸਕੀਏ ਸੰਭਾਲ ਕਰ ਸਕੀਏ ਸੱਚੇ ਪਾਤਸ਼ਾਹ ਵੱਲਾ ਹੋ ਰਾਮ ਵਾਹਿਗੁਰੂ ਜੀ ਭਗਵਾਨ ਸਾਨੂੰ ਹਿੰਮਤ ਬਖਸ਼ਣ ਸਮਤ ਬੁੱਧੀ ਬਖਸ਼ਣ ਅਸੀਂ ਇਹਨਾਂ ਦਾ ਮਾਣ ਸਤਕਾਰ ਕਰ ਸਕੀਏ ਇਹਨਾਂ ਦੀ ਸੇਵਾ ਕਰ ਸਕੀਏ ਨਹੀਂ ਤਾਂ ਸਾਡੀ ਕੀ ਔਕਾਤ ਅਸੀਂ ਕਿਸੇ ਨੂੰ ਆਪਣੇ ਘਰੇ ਲਿਆ ਕੇ ਰੱਖ ਲਈਏ ਤੇ ਉਹਦੀ ਸੇਵਾ ਕਰੀਏ ਇਹ ਉਹਦਾ ਵੀ ਬਖਸ਼ਿਆ ਹੋਇਆ ਘਰ ਆ ਉਹਦੀ ਵੀ ਬਖਸ਼ੀ ਹੋਈ ਛੱਤ ਆ ਸਭ ਉਹਦਾ ਹੀ ਆ ਹਾਂਜੀ ਹਾਂਜੀ ਗੁਰਪ੍ਰੀਤਾਂ ਜੀ ਹੋਰ ਤੁਸੀਂ ਸੁਣਾਓ ਕਿਵੇਂ ਹੋ ਠੀਕ ਹੋ ਅਸ਼ਵਨੀ ਸ਼ਰਮਾ ਜੀ ਠੀਕ ਹੋ ਠੀਕ ਹੋ ਫਿਰ ਫਿਕਰ ਨਹੀਂ ਕਰਨਾ ਪੰਡਤ ਜੀ ਹੁਣ ਠੀਕ ਆ ਤੁਸੀਂ ਸਹੀ ਥਾਂ ਤੇ ਆ ਗਏ ਹੋ ਤੁਹਾਡੀ ਪੂਰੀ ਸੇਵਾ ਸੰਭਾਲ ਹੋਊਗੀ ਇੱਥੇ ਠੀਕ ਆ ਹਾਂ ਕੋਈ ਗੱਲ ਨਹੀਂ ਰਮੇਸ਼ ਸਾਡਾ ਭਰਾ ਰਮੇਸ਼ ਨੂੰ ਤਾਂ ਪਤਾ ਰਮੇਸ਼ ਤਿੰਨ ਤਾਂ ਤਿੰਨ ਚਰ ਮਹੀਨੇ ਹੋ ਗਏ ਆਏ ਨੂੰ ਠੀਕ ਆ ਤੂੰ ਖੁਸ਼ ਆ ਇਹ ਵੀਰਾ ਖੁਸ਼ ਆ ਤੇ ਠੀਕ ਆ ਰੋਟੀ ਦਾ ਤੇ ਨਹੀਂ ਮਿਲਦੀ ਜੀ ਹਾਂ ਸਭ ਕੁਝ ਮਿਲਦਾ ਭਾਈ ਸਭ ਕੁਝ ਮਿਲੂਗਾ ਹਾਂ ਮੈਨੂੰ ਮਿਲਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਲਿਆ ਕਾਕਾ ਖਿਚੜੀ ਦੇ ਇਧਰ ਬਾਈਆਂ ਨੂੰ ਦਲੀਆ ਵਾ ਸੇਵੀਆਂ ਲੈ ਬਾਪੂ ਸੇਵੀਆਂ ਖਾ ਗਰਮ ਗਰਮ ਲੈ ਵੀ ਰਮੇਸ਼ ਤੂੰ ਵੀ ਖਾ ਸੇਵੀਆਂ ਗਰਮ ਗਰਮ ਆ ਚਮਚਾ ਵਿਚਾਰੇ ਆਲੇ ਚਮਚਾ જય ਮਾਤਾ ਦੀ ਬੋਲੋ ਸਾੱਚੇ ਦਰਬਾਰ ਕੀ જય